ਹਤੇ ਅੱਜ ਬੜੇ ਇੱਕ ਭਰੇ ਮਨ ਦੇ ਨਾਲ ਮੈਂ ਤੁਹਾਡੇ ਰੂਬਰੂ ਹੋਣ ਜਾ ਰਿਹਾ ਹਾਂ ਪਾਰਟੀ ਦੇ ਅੰਦਰ ਧੜੇ ਬਣਨਾ ਪਾਰਟੀ ਦੇ ਅੰਦਰ ਕਈ ਮਸਲੇ ਬਣਨਾ ਇਹ ਅਕਸਰ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਸੋ ਅੱਜ ਜਦੋਂ ਕਿ ਕਾਲੀ ਦਲ ਦੇ ਇਹ ਹਾਲਾਤ ਨੇ 24 ਦੀ ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਉਹ ਵੱਡੀ ਗੱਲ ਨਹੀਂ ਹੈ ਕਿ ਤੇ ਉਹ ਧੜੇਬੰਦੀ ਬਾਗੀ ਧੜਾ ਕਹਿ ਰਿਹਾ ਤੇ ਉਹ ਆਪਣੇ ਆਪ ਨੂੰ ਕਾਲੀ ਦਲ ਸੁਧਾਰ ਲਹਿਰ ਦੇ ਨਾਮ ਦੇ ਉੱਤੇ ਇੱਕ ਮੈਮ ਸ਼ੁਰੂ ਕਰ ਰਿਹਾ ਜਿਹਦੇ ਵਿੱਚ ਬਹੁਤ ਸਤਕਾਰਯੋਗ ਮਡਾਲਾ ਸਾਹਿਬ ਜਿਨ੍ਹਾਂ ਨੂੰ ਕੱਲ ਸਿਰੋਪਾ ਪਾ ਕੇ ਉਹਨਾਂ ਨੇ ਮਾਨ ਦਿੱਤਾ ਸੋ ਅੱਜ ਇੱਕ ਬਿਆਨ ਜਾਰੀ ਹੁੰਦਾ ਕਿਉਂਕਿ ਜਿਹੜੇ ਬਾਗੀ ਧੜੇ ਵੱਲੋਂ ਪਿਛਲੇ ਦਿਨੀ ਕਾਲ ਤਖਸਾਲ ਦੇ ਜ਼ਹਿਦਰ ਸਾਹਿਬ ਨੂੰ ਇੱਕ ਪੱਤਰ ਦਿੱਤਾ ਜਾਂਦਾ ਉਹ ਪੱਤਰ ਦੇ ਵਿੱਚ ਦੋਸ਼ ਲਾਏ ਗਏ 4 6 ਪੁਆਇੰਟ ਰੱਖੇ ਗਏ ਆ ਕੀ ਕਾਲੀ ਸਰਕਾਰ ਵਲੇ ਕੀ ਕੀ ਗਲਤੀਆਂ ਕਤਾਈਆਂ ਹੋਈਆਂ ਉਸ ਦੀ ਸਜ਼ਾ ਜਿਹੜੀ ਹੈ ਅਸੀਂ ਉਸ ਵਿੱਚ ਉਸ ਸਮੇਂ ਸਰਕਾਰਾਂ ਦੇ ਨਾਲ ਸ਼ਾਮਲ ਸੀ ਅਸੀਂ ਮਾਫੀ ਮੰਗਦੇ ਹਾਂ ਕਿ ਉਹਦਾ ਦੋਸ਼ੀ ਸੁਖਵੀਰ ਸਿੰਘ ਬਾਦਲਾ ਉਸ ਸਮੇਂ ਭਾਵੇਂ ਇਹ ਉਹਨਾਂ ਦੇ ਮੰਦੀ ਮਰਛਾ ਨਹੀਂ ਸੀ ਦਿਖਾਈ ਦਿੰਦੀ ਕਿ ਅਸੀਂ ਆਪਣੇ ਪਾਪ ਧੋਣੇ ਨੇ ਪਰ ਉਹਨਾਂ ਦਾ ਮਤਲਬ ਸੀ ਕਿ ਜਿਹੜਾ ਸੁਖਵੀਰ ਸਿੰਘ ਬਾਦਲਾ ਇਹ ਇਹ ਗਲਤ ਹੈ ਇਹ ਇਹ ਮਾੜਾ ਵਾ ਇਹ ਇਹਨੂੰ ਵੱਡਾ ਟਾਰਗੇਟ ਉਹਨਾਂ ਨੂੰ ਕੀਤਾ ਅੱਜ ਇੱਕ ਨਵੀਂ ਜਿਹੜੀ ਗੱਲ ਕਰ ਦਿੱਤੀ ਆ ਅੱਜ ਮੈਂ ਇਹ ਸਮਝਦਾ ਕਿ ਮੈਂ ਆਪਣੇ ਆਪ 'ਚ ਸ਼ਰਮਿੰਦਾ ਕਿ ਜਿਹੜੇ ਇਹ ਬਾਗੀ ਧੜੇ ਦੇ ਲੋਕ ਆ ਜਿਹੜੇ ਾਕਾਲਤਖ ਸਾਹਿਬ ਦੇ ਕੇ ਆਏ ਸੀ ਅਰਜੀ ਤੇ ਹੱਥ ਬੰਨ੍ਹ ਕੇ ਖੜੇ ਸੀ ਾਕਾਲਤਖ ਮੂਰੇ ਅੱਜ ਉਹ ਾਕਾਲਤਖ ਸਾਹਿਬ ਨੂੰ ਡਿਕਟੇਟ ਕਰ ਰਹੇ ਆ ਅੱਜ ਉਹਨਾਂ ਦਾ ਇੱਕ ਬਿਆਨ ਆਇਆ ਕਿ ਸਿੰਘ ਸਾਹਿਬ ਤੁਸੀਂ ਮਰਜ਼ਾਦਾ ਦੇ ਮੁਤਾਬਕ ਸਜ਼ਾ ਲਾਇਓ ਤੁਹਾਡੀ ਜਿਹੜੀ ਸਜ਼ਾ ਵਾ ਉਸ ਦੇ ਨਾਲ ਜਿਹੜੀ ਆ ਾਕਾਲਤਖ ਸਾਹਿਬ ਦਾ ਮਾਣ ਤੇ ਮਰਜ਼ਾਦਾ ਜਿਹੜੀ ਆ ਉਹ ਕਾਇਮ ਹੋਣੀ ਆ ਬੜੀ ਹੈਰਾਨੀ ਇਸ ਗੱਲ ਦੀ ਕੀ ਤੁਸੀਂ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਵਿਸ਼ਵਾਸ ਨਹੀਂ ਕਰਦੇ ਕੀ ਕੀ ਤੁਹਾਨੂੰ ਉਹਨਾਂ ਦੇ ਇਤਬਾਰ ਨਹੀਂ ਹੈਗਾ ਤੇ ਅੱਜ ਤੁਸੀਂ ਆਪਣੇ ਆਪ ਨੂੰ ਐਡੇ ਮਹਾਨ ਸਮਝ ਗਏ ਕਿ ਤੁਸੀਂ ਜਥੇਦਾਰ ਸਾਹਿਬ ਨੂੰ ਡਿਕਟੇਟ ਕਰ ਰਹੇ ਹੋ ਬੜੀ ਬੜੀ ਮੰਦਭਾਗੀ ਗੱਲ ਆ ਮੈਂ ਇਹ ਸਮਝਦਾ ਕਿ ਬਡਾਲਾ ਸਾਹਿਬ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੀ ਹੱਲੇ ਜ਼ਮੀਰ ਜਾਗਦੀ ਆ ਹੱਲੇ ਉਹਨਾਂ ਦੇ ਸਾਨੂੰ ਲੱਗਦਾ ਕਿ ਤਤ ਉਹਨਾਂ ਦੇ ਅੰਦਰ ਹੈਗਾ ਅੱਜ ਉਹ ਇਹ ਗੱਲ ਦੱਸਣਗੇ ਕਿ ਉਹ ਅਕਾਲ ਤਖਤ ਨੂੰ ਡਿਕਟੇਟ ਕਰ ਰਹੇ ਨੇ ਅਕਾਲ ਤਖਤ ਨੂੰ ਸੁਝਾਅ ਦੇ ਰਹੇ ਨੇ ਅਕਾਲ ਤਖਤ ਨੂੰ ਕੋਈ ਹੁਕਮ ਕਰ ਰਹੇ ਨੇ ਦੇ ਨਾਲ ਉਹ ਇਹ ਗੱਲ ਕਹਿ ਰਹੇ ਨੇ ਜਿਹੜਾ ਸਭ ਤੋਂ ਵੱਡਾ ਮੁੱਦਾ ਸੀ ਕਿ ਸੁਖਵੀਰ ਸਿੰਘ ਬਾਦਲ ਤੋਂ ਅਸਤੀਫਾ ਦਿੱਤੇ ਤੋਂ ਬਗੈਰ ਮਾਫ ਨਹੀਂ ਕਰਨਾ ਇਹਦਾ ਮਤਲਬ ਫਿਰ ਤੁਸੀਂ ਉਹ ਅਦਾਲਤ ਲਾ ਲਓ ਜਿਹੜੇ ਤੁਸੀਂ ਬਾਗੀ ਧੜਾ ਤੁਸੀਂ ਅਦਾਲਤ ਲਾਓ ਆਪਣਾ ਇੱਕ ਤਖਤ ਐਲਾਨ ਕਰੋ ਕਿ ਹਾਂ ਜੀ ਅਸੀਂ ਸਜ਼ਾ ਦੇਤੀ ਆ ਕਿ ਤੂੰ ਜਿਹੜਾ ਵਾ ਅਸਤੀਫਾ ਦੇ ਜਾਂ ਆਹ ਦੋਸ਼ ਤੇਰੇ ਤੇ ਲਾ ਜਾਂਦੇ ਫਿਰ ਕਾਦਕ ਸਾਹਿਬ ਤੇ ਜਾਣ ਦੀ ਕੀ ਲੋੜ ਆ ਬਹੁਤ ਮਾੜੀ ਗੱਲ ਆ ਮੈਨੂੰ ਲੱਗਦਾ ਕਿ ਸਿੱਖਾਂ ਦੇ ਇਤਿਹਾਸ ਦੇ ਦੇ ਵਿੱਚ ਇਹ ਇੱਕ ਕਾਲਾ ਪੰਨਾ ਬਣ ਗਿਆ ਆਕਾਲ ਤਖਤ ਸਾਹਿਬ ਨਾਲ ਜੁੜੇ ਪਿਛਲੇ ਸਮੇਂ ਦੀਆਂ ਸਾਰੀਆਂ ਘਟਨਾਵਾਂ ਦੇ ਵਿੱਚ ਬੜਾ ਬੜਾ ਮਾੜਾ ਇਹ ਦੌਰ ਹੈ ਜੇ ਇੰਦਰਾ ਨੇ ਢਾਇਆ ਸੀ ਆਕਾਲ ਤਖਤ ਤੇ ਤੁਸੀਂ ਵੀ ਢਾ ਰਹੇ ਹੋ ਤੁਸੀਂ ਵੀ ਆਕਾਲ ਤਖਤ ਸਾਹਿਬ ਦੇ ਜਿਹੜੇ ਜਿਹੜੇ ਜਥੇਦਾਰ ਆ ਉਹ ਤੇ ਸ਼ੰਕਾ ਭਰਨ ਕਰ ਰਹੇ ਹੋ ਕਿ ਤੁਸੀਂ ਜਿਹੜਾ ਕੁਝ ਕਰੋਗੇ ਚੰਗਾ ਕਰੋ ਤਾਂ ਗੱਲ ਬਣਣੀ ਆ ਨਾ ਚੰਗਾ ਕੀਤਾ ਤੇ ਗੱਲ ਨਹੀਂ ਬਣਣੀ ਬਹੁਤ ਅਫਸੋਸ ਦੀ ਗੱਲ ਆ ਪਰ ਮੈਂ ਆਸ ਕਰੂੰਗਾ ਕਿ ਬਨਾਰਾ ਸਾਹਿਬ ਤੁਸੀਂ ਆਗੂ ਬਣਿਓ ਤੇ ਤੁਸੀਂ ਕਾਲਪਤਖ ਸਾਹਿਬ ਦੀ ਇਹ ਹੋਈ ਤੋਹੀਨ ਤੇ ਜਹਦਰ ਸਾਹਿਬ ਦੀ ਕੋਈ ਤੋਹੀਨ ਦੇ ਬਾਰੇ ਵਿੱਚ ਮੈਨੂੰ ਲੱਗਦਾ ਹੈ ਕਿ ਤੁਸੀਂ ਇੱਕ ਦਿਨ ਦੇ ਵਿੱਚ ਜ਼ਰੂਰ ਪੰਥ ਨੂੰ ਜਿਹੜੀ ਆ ਇਸ ਗੱਲ ਹੀ ਸਪਸ਼ਟ ਜੂਰ ਕਰੋਗੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ